ਮਹਾਨ ਪੂਜਾ ਕਰੇ ਬਹੁਤ ਵਿਕਾਰਾ।
ਜਿਹਦਾ ਕੰਮ ਹੁੰਦਾ ਚੱਲਦਾ ਹੈ, ਭਾਵੇਂ ਜਾਣਾ ਹੋ ਕੇ ਤਾਂ ਵੀ ਚੱਲ ਜਾਂਦਾ ਹੈ।
ਕਰ ਇਸ਼ਨਾਨ ਤਨ ਚਤਰ ਬਣਾਏ, ਅੰਦਰ ਵੀ ਮਾਲੇ ਕਬਹੀ ਨਾ ਜਾਏ।
ਗੁਰੂ ਆ ਗਏ ਪੰਜੀ ਦੀ।
ਸੰਜਮ ਪ੍ਰਭ ਕਿਨਹੀ ਨਾ ਪਾਇਆ, ਭਗਉਤੀ ਮੁੰਦਰਾ ਮਰਨ ਮੁਖਿਆ ਮਾਇਆ ਰਾਮ।
ਤੇ ਜਾਂਦੇ ਆ।
ਪਾਪ ਕਰੇ ਪੰਚਾ ਕੇ ਬਸ ਦੇ ਸੁਣਾਏ ਕਹੇ ਸਭ ਉਤਰੇ। ਮਾਰ ਕਮਾਵੇ ਕੋਇ ਨਿਰਸੰਗ, ਜੰਪੁਰ ਕਾਂਡ ਕਹ ਖਰੇ ਕਾਲੰਕ। ਘੁੰਗਰ ਬਾਦ ਬਜਾਵੇ ਤਾਲਾ, ਜੰਤਰ ਕਪਟ ਫਿਰੇ ਬੇਤਾਲਾ। ਕਰਮੀ ਮਾਰੀ ਸਪ ਨ ਮੁਆ, ਬਰਸਤ ਜਾਣੇ ਜਿਨ ਤੂੰ ਕੀਆ। ਪੂਰਨ ਗਾਂਗੜੀ ਕੈ ਬਟਰਾ ਬਦਾ ਕਾ ਮਾਰਿਆ ਗਿਆ ਤੇ ਨਾਤਾ। ਤੇ ਛੋੜ ਪਰਦੇਸੇ ਧਾਇਆ, ਪੰਜ ਚੰਡਾਲ ਨਾਲੇ ਲੈ ਆਇਆ। ਜੁਨ ਜਾਣ ਭਜੇ ਪੁਰਖੋਤਮ ਤਾਜੀ ਅਵਗਤ ਬਾਣੀ। ਨਾਮਾ ਗਏ ਜਗ ਜੀਵਨ ਭਇਆ ਹਿਰਦੇ ਲਖ ਵਿਡਾਣੀ। ਪ੍ਰਭਾਤੀ ਆਦਿ ਜੁਗਾਦ ਗੋਬਿੰਦ ਗਾਜੇ ਸਬਦ ਬਾਜੇ ਆਨੰਦ ਰੂਪੀ ਮੇਰੋ ਰਾਮਈਆ ਰਾਮ।